ਉਹ ਲੱਖ ਬੋੜੂਆਂ ਕੇ ਲੱਗ।
ਨਹੀਂ ਨਹੀਂ ਬਾਪੂ ਜੀ, ਦੱਸੋ ਤੁਸੀਂ ਐਡਰੈਸ ਦੱਸੋ, ਤੁਹਾਡੇ ਘਰ ਤੱਕ ਪਹੁੰਚ ਜਾਓਗੇ ਤੁਸੀਂ। ਐਡਰੈਸ ਦੱਸੋ ਤੁਸੀਂ ਆਪਣਾ। ਕਿਹੜਾ ਪਿੰਡ ਦੱਸਿਆ?
ਬੀਜਾ।
ਬੀਜਾ? ਇਹ ਕਿੱਥੇ ਪੈਂਦਾ, ਕਿਹੜੇ ਜ਼ਿਲ੍ਹੇ 'ਚ?
ਲੁਧਿਆਣੇ ਜ਼ਿਲ੍ਹੇ 'ਚ ਆ।
ਤੁਸੀਂ ਹੁਣੇ ਸਮਰਾਲਾ ਦੱਸ ਰਹੇ ਸੀ ਸਾਨੂੰ।
ਉਹ ਸਮਰਾਲੇ ਮੇਰੀ ਤਹਿਸੀਲ ਹੈ।
ਅੱਛਾ, ਸਮਰਾਲਾ ਤਹਿਸੀਲ ਆ। ਪਿੰਡ ਕਿਹੜਾ ਜੀ?
ਬੀਜਾ।
ਬੀਜਾ ਪਿੰਡ ਆ ਲੁਧਿਆਣੇ 'ਚ।
ਹਾਂਜੀ।
ਇੱਥੇ ਕਿਵੇਂ ਯੂ•ਪੀ 'ਚ ਕਿਵੇਂ ਪਹੁੰਚ ਗਏ ਤੁਸੀਂ? ਗੱਡੀ ਗੁੱਡੀ ਚਲਾਉਂਦੇ ਹੋ? ਹਾਂ, ਫਿਰ? ਨਹੀਂ ਨਹੀਂ ਬਾਪੂ ਜੀ, ਦੇਖੋ ਤੁਸੀਂ ਪੰਜਾਬੀ ਭਰਾ ਹੋ ਤੁਸੀਂ। ਇੱਕ ਮਿੰਟ ਮੇਰੀ ਗੱਲ ਸੁਣੋ। ਤੁਸੀਂ ਪੰਜਾਬੀ ਭਰਾ ਹੋ, ਇੱਥੇ ਭਈਆਂ ਕੋਲੋਂ ਗੱਡੀਆਂ 'ਚੋਂ ਪੈਸੇ ਮੰਗਦੇ ਫਿਰਦੇ ਹੋ, ਸਾਨੂੰ ਬੁਰਾ ਲੱਗਦਾ। ਅਸੀਂ ਵੀ ਪੰਜਾਬੀ ਹਾਂ, ਸਾਨੂੰ ਬੁਰਾ ਲੱਗਦਾ ਇਹ।
ਨਹੀਂ, ਭਈਆਂ ਦੇ ਨਹੀਂ ਮੰਗਦਾ ਮੈਂ।
ਨਾ ਨਾ, ਭਈਏ ਸੀਗੇ ਖੜੇ ਆ ਤੁਹਾਡੀ ਗੱਡੀ ਲਾ ਕੇ।
ਕਿਹੜੇ?
ਆ ਜਿਨ੍ਹਾਂ ਕੋਲੇ ਪੈਸੇ ਮੰਗ ਰਹੇ ਸੀ, ਤੁਹਾਨੂੰ ਬੁਰਾ ਲੱਗਦਾ। ਆਹ ਦੇਖੋ, ਤੁਸੀਂ ਹੱਥ 'ਚ ਪੈਸੇ ਫੜ ਰੱਖੇ ਨੇ, ਪੈਸੇ ਮੰਗ ਰਹੇ ਹੋ, ਦਾੜ੍ਹਾ ਤੁਹਾਡੇ, ਤੁਸੀਂ ਪੱਗ ਬੰਨ੍ਹੀ ਆ, ਸਾਡੇ ਪੰਜਾਬੀ ਭਰਾ ਹੋ, ਸਾਡੇ ਬਾਪਾਂ ਨੂੰ ਵੀ, ਮੇਰੇ ਬਾਪ ਨੂੰ ਵੀ ਬੜੇ ਹੋ। ਆ ਵੀ ਸਾਡਾ ਮਾਮਾ ਇੱਥੇ ਰਹਿੰਦਾ ਏ, ਇਹਨੂੰ ਜੇ ਕਿਤੇ ਲੋੜ ਹੁੰਦੀ ਹੈ ਸਾਡੇ ਕੋਲੇ ਡਾਇਰੈਕਟ ਆ ਜਾਂਦਾ ਘਰਾਂ, ਕੋਈ ਚੱਕਰ ਨਹੀਂ ਆ। ਪਰ ਤੁਸੀਂ ਆਪਣਾ ਐਡਰੈਸ ਦੱਸੋ ਵੀ ਕਿਹੜੀ ਜਗ੍ਹਾ ਤੋਂ ਹੋ?
ਉਹ ਬਾਈ, ਮੈਂ ਬੀਜਾ ਪਿੰਡ ਆ।
ਬੀਜਾ ਪਿੰਡ ਆ ਲੁਧਿਆਣੇ ਕੋਲੇ। ਕੋਈ ਮਤਲਬ ਨਾਮ ਤੁਹਾਡੇ ਬੱਚਿਆਂ ਦੇ ਨਾਮ?
ਬੱਚੇ ਮੇਰੇ ਬਾਹਰ ਨੇ ਸਾਰੇ।
ਕਿਹੜੀ ਜਗ੍ਹਾ ਨੇ? ਕੀ ਨਾਮ ਉਹਨਾਂ ਦਾ?
ਬਿਕਰਮਜੀਤ ਆ, ਨਵਜੋਤ ਆ।
ਬਿਕਰਮਜੀਤ ਸਿੰਘ, ਨਵਜੋਤ ਸਿੰਘ ਆ। ਕੋਈ ਨੰਬਰ ਹੈਗਾ ਤੁਹਾਡਾ ਘਰ ਦਾ? ਕੋਈ ਕੰਟੈਕਟ ਨੰਬਰ ਹੈ?
ਮੈਂ ਫੋਨ ਖੋਹ ਲੈਣਾ ਬਾਈ।
ਹੈਂ?
ਮੇਰੇ ਸਾਰੇ ਲੋਕ।
ਤੁਸੀਂ ਯੂ•ਪੀ ਕਿਵੇਂ ਆ ਗਏ? ਪੰਜਾਬ 500 ਕਿਲੋਮੀਟਰ ਹੈ ਇੱਥੋਂ। ਤੁਸੀਂ ਜ਼ਿਲ੍ਹਾ ਸ਼ਾਹਜਹਾਨਪੁਰ ਦੇ ਵਿੱਚੋਂ ਇਸ ਟਾਈਮ ਕਿਸ ਤਰ੍ਹਾਂ ਪਹੁੰਚ ਗਏ ਇੱਥੇ, ਮਤਲਬ ਦੱਸੋ ਤੁਸੀਂ।
ਸ਼ਰਾਬ ਪੀ ਕੇ।
ਸ਼ਰਾਬ ਪੀ ਕੇ ਆ ਗਏ ਜੋ? ਘਰੇ ਨਹੀਂ ਜਾਣਾ ਹੁਣ ਤੁਸੀਂ? ਕਿਉਂ? ਕੀ ਦਿੱਕਤ ਕੀ ਆ ਘਰੇ? ਕੀ ਦਿੱਕਤ ਆ ਬਾਬਾ ਜੀ, ਦੱਸੋ ਤੁਸੀਂ। ਮੈਂ ਤੁਹਾਡੀ ਹੈਲਪ ਕਰੂੰਗਾ, ਮੈਂ ਕਿਤੇ ਨਹੀਂ ਵੜਨ ਦਿੰਦਾ ਤੁਹਾਨੂੰ।
ਭਾਈ, ਸਹੀ ਮੌਕੇ ਤੇ ਆਏ ਹੋ।
ਮੈਂ ਤੁਹਾਡੀ ਹੈਲਪ ਕਰੂੰਗਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਡਰਨ ਵਾਲੀ ਗੱਲ ਨਹੀਂ ਹੈ। ਤੁਸੀਂ ਮੈਨੂੰ ਦੱਸੋ ਵੀ ਤੁਹਾਡੀ ਕੀ, ਮਤਲਬ ਤੁਸੀਂ ਕਿਉਂ ਨਹੀਂ ਜਾਣਾ ਚਾਹੁੰਦੇ ਘਰੇ? ਘਰੇ ਦੱਸੋ ਕਿਉਂ ਨਹੀਂ ਜਾਣਾ ਚਾਹੁੰਦੇ ਤੁਸੀਂ? ਨਹੀਂ ਨਹੀਂ, ਤੁਸੀਂ ਜਿਹੜੀ ਦਿਲ ਦੀ ਗੱਲ ਆ ਉਹ ਦੱਸੋ ਸਾਨੂੰ। ਮੇਰੀ ਗੱਲ ਸੁਣੋ, ਆਪਣੇ ਕੋਲ ਕੰਟੈਕਟ ਨੰਬਰ ਹੈਗੇ ਇਹੋ ਜਿਹੇ, ਤੁਹਾਨੂੰ ਘਰੇ ਪਹੁੰਚਾ ਦਿਆਂਗੇ।
ਐਸੀ ਗੱਲ ਨਹੀਂ ਬਾਬਾ ਜੀ।
ਦੇਖੋ, ਤੁਸੀਂ ਪੰਜਾਬੀ ਹੋ, ਦਾੜ੍ਹਾ ਮੂੰਹ ਤੇ ਆ, ਪੱਗ ਬੰਨ੍ਹੀ ਆ, ਪਰ ਚੰਗਾ ਨਹੀਂ ਲੱਗਦਾ। ਤੁਸੀਂ ਦੱਸੋ ਸਾਨੂੰ।
ਇਹ ਕੰਮ ਪਤਾ ਕੌਣ ਕਰਦੇ? ਮੁਸਲਮਾਨ ਜਾਂ ਹਿੰਦੂ।
ਇਹ ਮੰਗਣ ਵਾਲਾ ਕੰਮ ਜਿਹੜਾ ਆਪਣੀ ਕੌਮ ਨੂੰ ਸ਼ੋਭਾ ਨਹੀਂ ਦਿੰਦਾ ਬਾਬਾ ਜੀ। ਬਾਕੀ ਤੁਸੀਂ ਆਪਣਾ ਐਡਰੈਸ ਦੱਸੋ, ਅਸੀਂ ਵੀ ਪੰਜਾਬੀ ਭਰਾ ਵਾਂ, ਤੁਹਾਡੇ ਪੁੱਤਾਂ ਵਰਗਾ ਮੈਂ। ਭੱਜ ਨਾ ਬਾਬੇ।